ਜੀ, ਇਹ ਵੀਡੀਓ ਆ ਸਾਡੇ ਪਿੰਡ ਵਰਪਾਲਾਂ ਦੀ ਜੂਠਲੀ। ਕੈਨੇਡਾ ਗਈ ਆ, ਪੰਜਾਹ ਸਾਲਾਂ ਦਾ ਵਾ ਸਾਲਾ ਮੇਰਾ ਸੁੱਖ ਗਿੱਲ, ਆਪਣੇ ਆਪ ਨੂੰ ਪਤਾ ਨਹੀਂ ਫੇਸਬੁੱਕ ਤੇ ਆਈਡੀ ਬਣਾਈ ਫਿਰਦਾ Raja Sukh Gill। ਸਾਰਿਆਂ ਨੂੰ ਗਾਲਾਂ ਕੱਢੀ ਜਾਂਦਾ, ਸਾਰਿਆਂ ਨੂੰ। ਭੈਣ ਚੋਦਾ, ਇੱਕ ਵਾਰੀ ਤੂੰ ਪਿੰਡ ਆ, ਉਹ ਮੈਨੂੰ ਸਾਨੂੰ ਪਤਾ ਉਹ ਤੂੰ ਆਉਣਾ ਨਹੀਂ ਆ ਪਿੰਡ। ਜੇ ਭੁੱਲ ਭੁਲੇਖੇ ਕਿਤੇ ਆ ਗਿਆ, ਏਅਰਪੋਰਟ ਤੋਂ ਤੇਰੀ ਲੱਤ ਤੋੜ ਕੇ ਨਾ ਘਰ ਪਿੰਡ ਲਿਆਂਦਾ ਤਾਂ ਤਾਂ ਕੀ। ਭੈਣ ਚੋਦਾ, ਕਦੀ ਤੂੰ ਪਿੰਡ ਦੇ ਸਰਪੰਚ ਨੂੰ ਗਾਲਾਂ ਕੱਢੀ ਜਾਂਦਾ, ਕਦੀ ਤੂੰ ਕਿਸੇ ਨੂੰ ਗਾਲਾਂ ਕੱਢੀ ਜਾਂਦਾ। ਯਾਰ ਤੂੰ ਹੈ ਕੀ ਆ? ਇੱਥੋਂ ਤੂੰ ਛਿੱਤਰ ਖਾ ਕੇ ਗਿਆ ਤੇਰੇ ਗੁਆਂਢ ਚੋਂ, ਕੰਧ ਦੀ ਤੇਰੀ ਲੜਾਈ ਸੀ, ਉਹਨੇ ਤੇਰੇ ਮੂੰਹ ਤੇ ਚਪੇੜਾਂ ਮਾਰੀਆਂ ਉਹਨਾਂ ਤੇਰੇ, ਪਤਾ ਤਾਂ ਹੋਣਾ ਹੀ ਆ ਤੈਨੂੰ, ਭੁੱਲਦੀਆਂ ਤਾਂ ਨਹੀਂ ਹੁੰਦੀਆਂ ਜਿਹੜੇ ਬੰਦੇ ਦੇ ਮੂੰਹ ਤੇ ਚਪੇੜਾਂ ਪਈਆਂ ਹੋਣ, ਰਾਤ ਨੂੰ ਬੜਾ ਬੜਾ ਉੱਠਦਾ ਹੋਣਾ। ਤੇ ਹੁਣ ਭੁੱਲ ਭੁਲੇਖੇ ਕਿਤੇ ਪਿੰਡ ਨਾ ਵੜ ਜੀ, ਇਹ ਤੈਨੂੰ ਪਹਿਲਾਂ ਦੱਸ ਦਿੰਦੇ ਆ, ਕਿਤੇ ਭੁੱਲ ਭੁਲੇਖੇ ਵੀ ਪਿੰਡ ਨਾ ਆ ਜੀ, ਬਹੁਤ ਬੁਰਾ ਹਾਲ ਹੋਣਾ ਤੇਰਾ। ਭੈਣ ਚੋਦਾ, ਪਹਿਲੀ ਤੇਰੀ ਜਨਾਨੀ ਉਹ ਛੱਡ ਗਈ ਤੈਨੂੰ, ਤਲਾਕ ਦੇ ਗਈ। ਦੂਜਾ ਤੂੰ ਫੇਰ ਵਿਆਹ ਕਰਾ ਕੇ ਵਿਚਾਰੀ ਕੁੜੀ ਨਾਲ ਕਿਸੇ ਨਾ ਬਾਈਆਂ ਚੌਵੀਆਂ ਸਾਲਾਂ ਦੀ, ਉਹ ਵੀ ਤੈਨੂੰ ਛੱਡ ਗਈ। ਉਹਨੂੰ ਤੂੰ ਪਹਿਲਾਂ ਖੜਦਾ ਨਹੀਂ ਹੈ ਬਾਹਰ, ਹੈ ਨਾ? ਬੰਦਾ ਤੂੰ ਹੈ ਹੀ ਨਹੀਂ ਜਿਹਨੂੰ ਦੋ ਜਨਾਨੀਆਂ ਛੱਡ ਜਾਣ, ਤੂੰ ਨਮਰਦ ਆ ਭੈਣ ਚੋਦਾ। ਸਾਲਿਆ ਗੰਜ ਤੇਰੇ ਪਈ ਆ, ਵਿੱਗ ਲਵਾਈ ਫਿਰਦਾ ਤੂੰ ਭੈਣ ਚੋਦਾ। ਪੰਜਾਹ ਪਚਵੰਜਾ ਸਾਲ ਤੇਰੀ ਉਮਰ ਆ, ਹੈਂ? ਚੌਵੀਆਂ ਚੌਵੀਆਂ ਸਾਲਾਂ ਦੀਆਂ ਕੁੜੀਆਂ ਨਾਲ ਵਿਆਹ ਕਰਾਉਣਾ, ਕੈਨੇਡਾ ਦਾ ਲਾਲਚ ਦੇ ਕੇ ਨਾ ਵੀ ਮੈਂ ਕੈਨੇਡਾ ਪੱਕਾ ਵਾਂ। ਪਹਿਲਾਂ ਤੂੰ ਉਹਨੂੰ ਖੜਦਾ ਨਹੀਂ ਹੈ, ਕੁੱਟਦਾ ਮਾਰਦਾ ਹਾਂ ਵਿਚਾਰੀ ਨੂੰ, ਹੈ ਨਾ? ਉਹਨੂੰ ਬ- ਮੌਕਾ ਲੱਗਾ ਜਦੋਂ ਬਾਹਰ ਲੈ ਗਿਆ, ਹੁਣ ਤੂੰ ਉੱਥੇ ਜਾ ਕੇ ਤੇਰੀ ਮਾਰ ਗਈ ਬੁੰਡ ਤੇ ਲੱਤ, ਤੈਨੂੰ ਦੇ ਗਈ ਤਲਾਕ, ਉਹ ਵੀ ਭੱਜ ਗਈ। ਹੁਣ ਤੇਰਾ ਹੋਣਾ ਨਹੀਂ ਆਣਾ, ਨਾ ਮਰਦ ਤੂੰ ਹੈਗਾ ਵਾ ਭੈਣ ਚੋਦਾ। ਉਹ ਤੂੰ ਹੈ ਕੀ ਆ, ਮੈਨੂੰ ਸਮਝ ਨਹੀਂ ਆਉਂਦੀ। ਉਹ ਦੁੱਕੀ ਦੇ ਬੰਦੇ ਨੇ, ਦੁੱਕੀ ਦਾ ਬੰਦਾ ਨਹੀਂ ਆ ਤੂੰ ਭੈਣ ਚੋਦਾ, ਜਿਹਦਾ ਜੀ ਕਰਦਾ ਤੇਰੇ ਮੂੰਹ ਤੇ ਚਪੇੜਾਂ ਮਾਰ ਜਾਂਦਾ ਵਾ। ਕੀ ਭੌਂਕੀ ਜਾਂਦਾ ਉਹ ਨਾਲ ਪੀ ਕੇ ਸ਼ਰਾਬ ਤੂੰ ਗੁਰਬਾਣੀ ਤੇ ਲੈਕਚਰ ਦੇਣ ਡੈ ਪੈਣਾ। ਉਹ ਭੈਣ ਚੋਦਾ, ਤੇਰਾ ਕਿਸੇ ਨੇ ਕੰਮ ਕਰ ਦੇਣਾ ਏ ਉੱਦਾਂ ਹੀ, ਕਿਤੇ ਨਿਹੰਗਾਂ ਜਾਂ ਸਿੰਘਾਂ ਕਿਸੇ ਦੇ ਹੱਥ ਚੜ੍ਹ ਗਿਆ ਨਾ, ਹੱਥੇ ਚੜ੍ਹ ਗਿਆ, ਉਹ ਤਾਂ ਤੇਰੀ ਲਾਸ਼ ਵੀ ਨਹੀਂ ਲੱਭਣੀ। ਕੀ ਕਮਲੀਆਂ ਮਾਰੀ ਜਾਂਦਾ, ਵਰਲਡ ਵਾਰ ਲਵਾ ਦੇਣੀ ਮੈਂ, ਉਹ ਕਰ ਦੇਣਾ, ਆਹ ਕਰ ਦੇਣਾ। ਯਾਰ ਤੂੰ ਕੀ ਬੰਦਾ ਵਾ? ਉਹੋ ਜਿਹੇ ਘੂਸੇ ਉਹ ਜਿਹੜੇ ਤੈਨੂੰ ਸੁਣਦੇ ਵੇਂਹਦੇ ਆ ਮੇਰੇ ਹਿਸਾਬ ਨਾਲ। ਫਿੱਟੇ ਮੂੰਹ ਤੇਰੇ ਜੰਮਣ ਦਾ ਈ। ਤੇਰੇ ਤੇ ਇੱਥੇ ਟੱਬਰ ਵਾਲੇ ਤੈਨੂੰ ਗਾਲਾਂ ਕੱਢਦੇ ਆ, ਕਹਿੰਦੇ ਭੈਣ ਚੋਦ ਕੀ ਜੰਮ ਪਿਆ ਵਾ। ਹੁਣ ਕੀ ਕਵਾਂ ਤੈਨੂੰ ਮੈਂ, ਵੀਡੀਓ ਤਾਂ ਤੇਰੇ ਤੱਕ ਪਹੁੰਚ ਹੀ ਜਾਣੀ ਆ, ਪਛਾਣ ਵੀ ਤੂੰ ਲੈਣਾ ਹੀ ਆ, ਹਨਾ? ਭੁੱਲ ਭੁਲੇਖੇ ਵੀ ਕਿਤੇ, ਭੁੱਲ ਭੁਲੇਖੇ ਵੀ ਤੈਨੂੰ ਮੈਂ ਦੱਸ ਦਿੰਦਾ, ਕਿਤੇ ਪਿੰਡ ਨਾ ਵੜ ਜੀ। ਨਲਕੇ ਨਲਕੇ ਦੀ ਜਿਹੜੀ ਤੂੰ ਗੱਲ ਕਰਦਾ ਨਾ, ਤੂੰ ਨਲਕਾ ਤੇਰੇ ਇਹੋ ਜਿਹੀ ਥਾਂ ਤੇ ਲਾਉਣਾ ਜਿੱਥੇ ਹਰ ਹਰ ਗੇੜੇ 'ਚ ਤੈਨੂੰ ਪੀੜ ਤਕਲੀਫ ਹੋਣੀ। ਬਹਿ ਬਹਿ ਬੜਾ ਬੜਾ ਉੱਠਣਾ ਤੂੰ, ਪੀ ਕੇ ਸ਼ਰਾਬ ਤੂੰ ਗੁਰਬਾਣੀ ਤੇ ਡਹਿ ਪੈਣਾ ਲੈਕਚਰ ਦੇਣ।
ਚੱਲ ਆ ਵੇਖ ਕੇ ਤੂੰ ਕਰਦਾ ਨਾ YouTube ਤੇ ਵੇਖ ਕੇ, ਭੈਣ ਚੋਦਾ ਚੁੱਪ ਕਰਕੇ ਬਹਿ ਜਾ, ਨਾ ਭੌਂਕਿਆ ਕਰ, ਨਾ ਭੌਂਕਿਆ ਕਰ। ਚੁੱਪ ਕਰਕੇ ਬੈਠੇ ਰਹੀਦਾ ਹੁੰਦਾ, ਠੀਕ ਆ? ਐਵੇਂ ਛਿੱਤਰ ਖਾਣ ਦੇ ਸਮਿਆਨੇ ਨਹੀਂ ਬਣਾਈਦੇ ਹੁੰਦੇ। ਜੇ ਤੈਨੂੰ ਛਿੱਤਰਾਂ ਦੀ ਘਾਟ ਆ ਤਾਂ ਉੱਦਾਂ ਦੱਸ ਦੇ। ਉਹ ਤਾਂ ਹੈਗੀ ਆ, ਪਤਾ ਹੀ ਆ, ਦੱਸਣਾ ਕੀ ਆ। ਤੂੰ ਪਿੰਡੋਂ ਖਾ ਕੇ ਹੀ ਗਿਆ ਛਿੱਤਰ। ਵਰਪਾਲਾਂ ਪਿੰਡ ਦੀ ਜੂਠ ਆ ਇਹ ਕੁੜੀ ਆ ਵੀ। ਸਾਰੇ ਅੰਮ੍ਰਿਤਸਰ 'ਚ ਭੈਣ ਚੋਦਾ ਤੈਨੂੰ ਘੜੀਸਣਾ ਜੇ ਤੂੰ ਆ ਗਿਆ ਤੇ। ਤੇਰੀ ਉਹ ਭੈਣ ਚੋਦਨੀ ਤੇਰੀ, ਹੁਣ ਮੈਂ ਗਾਲਾਂ ਨਹੀਂ ਕੱਢਣੀਆਂ। ਚੱਲ ਕੋਈ ਨਹੀਂ, ਇੱਕ ਵਾਰੀ ਪਿੰਡ ਆ ਤੂੰ, ਫਿਰ ਦੱਸਦਾ ਤੈਨੂੰ।